ਜਸਵੰਤ ਸਿੰਘ ਕੰਵਲ ਦਾ ਲਿਖਿਆ ਨਾਵਲ-ਹਾਣੀ, ਭਾਗ ਛੇਵਾਂ, ਅੰਕ ਛੇਵਾਂ। ਜਿਸ ਦਿਨ ਮੋਦਨ ਬੱਦੋਵਾਲ ਆਇਆ, ਉਸ ਦਿਨ ਹੀ ਫੀਲੇ ਦੇ ਨਵੇਂ ਘਰ ਦੀ ਨੀਂਹ ਰੱਖੀ ਗਈ ਸੀ। ਉਸ ਸਭ ਤੋਂ ਪਹਿਲਾਂ ਕਾਰੇ ਨੂੰ ਗਾਰੇ ਵਾਲੀ ਘਾਣੀ ਵਿੱਚ ਕਹੀ ਫੜੀ ਤੱਕਿਆ। ਉਹ ਬੱਦੋਵਾਲ ਪਹਿਲੀ ਵਾਰ ਹੀ ਆਇਆ ਸੀ ਤੇ ਗਲੀ ਦੇ ਮੋੜ ਤੋਂ ਉਸ ਤੀਜੀ ਵਾਰ ਘਰ ਪੁੱਛਿਆ ਸੀ। ਉਸ ਇੱਕ ਹੱਥ ਉੱਚਾ ਕਰਕੇ ਸਤਿ ਸ੍ਰੀ ਅਕਾਲ ਬੁਲਾਈ ਤੇ ਦੂਜੇ ਹੱਥ ਉਸ ਆਪਣੀ ਅੱਧੋ ਰਾਣੀ ਸਾਈਕਲ ਸਾਂਭੀ ਹੋਈ ਸੀ, ਜਿਸ ਨੂੰ ਉਸ ਇੱਕ ਖੂੰਜੇ ਖੜ੍ਹੀ ਕਰ ਦਿੱਤਾ। ਤਾਪੀ ਨੂੰ ਉਸ ਬੇਬੇ ਜੀ ਆਖ ਕੇ ਮੱਥਾ ਟੇਕਿਆ। ਤਾਪੀ ਨੇ ਉਸ ਨੂੰ ਪਿਆਰ ਦਿੰਦਿਆਂ ਮੰਜਾ ਡਾਹ ਦਿੱਤਾ ਅਤੇ ਉਸ ਦੀ ਸੁੱਖ-ਸਾਂਦ ਪੁੱਛੀ। ਫਿਰ ਝੱਟ ਹੀ ਉਸ ਮੋਦਨ ਲਈ ਚੁੱਲ੍ਹੇ ਚਾਹ ਰੱਖ ਦਿੱਤੀ। ਮੋਦਨ ਜ਼ਨਾਨੀਆਂ ਵੱਲ ਪਿੱਠ ਕਰਕੇ ਮੰਜੇ ਉੱਤੇ ਬਹਿ ਗਿਆ ਅਤੇ ਕਾਰੇ ਦੀਆਂ ਬਣੀਆਂ ਵੇਖਣ ਲੱਗਿਆ। ਕਾਰਾ ਗਾਰੇ ਵਾਲੀ ਘਾਣੀ ਵਿੱਚ ਵੜ ਤਾਂ ਗਿਆ, ਪਰ ਹੁਣ ਪਛਤਾ ਰਿਹਾ ਸੀ ਕਿ ਮੈਂ ਇਸ ਕੰਮ ਵਿੱਚ ਕਿਉਂ ਫਸਿਆ। ਇਸ ਨਾਲੋਂ ਇੱਟਾਂ ਫੜਾਉਣਾ ਕਿਤੇ ਸੁਖਾਲਾ ਸੀ। ਜੇ ਉਹ ਕਹੀ ਗਾਰੇ ਵਿੱਚ ਖੋਭ ਲੈਂਦਾ ਤਾਂ ਉਸ ਤੋਂ ਖਿੱਚੀ ਨਹੀਂ ਜਾਂਦੀ ਸੀ ਅਤੇ ਲੱਤਾਂ ਉਸ ਦੀਆਂ ਫੁੱਲ ਕੇ ਕੰਮ ਕਰਨ ਨੂੰ ਆਰੀ ਹੋ ਖਲੋਤੀਆਂ ਸਨ। ਪਰ ਉਹ ਤਾਪੀ ਦੀਆਂ ਨਜ਼ਰਾਂ ਵਿੱਚ ਹਾਲੇ ਵੀ ਥਾਂ ਲੱਭ ਰਿਹਾ ਸੀ, ਜਿਹੜੀ ਸ਼ਾਇਦ ਵਿਧਮਾਤਾ ਨੇ ਉਸ ਲਈ ਇਸ ਜਨਮ ਵਿੱਚ ਬਣਾਈ ਹੀ ਨਹੀਂ ਸੀ। ਉਸ ਦਾ ਬੁਰੀ ਤਰ੍ਹਾਂ ਸਾਹ ਚੜ੍ਹਿਆ ਹੋਇਆ ਸੀ। ਮੋਦਨ ਨੇ ਆਉਂਦਿਆਂ ਹੀ ਮਾਨੇ ਦੇ ਦੱਸੇ ਅਨੁਸਾਰ ਕਾਰੇ ਨੂੰ ਪਹਿਚਾਣ ਲਿਆ। ਮਾਨੇ ਨੇ ਉਸ ਨੂੰ ਕਈ ਪੱਖਾਂ ਤੋਂ ਹੁਸ਼ਿਆਰ ਕਰਕੇ ਘੱਲਿਆ ਸੀ ਕਿ ਉੱਥੇ ਕੰਮ ਕਰਨਾ ਹੈ ਤਾਂ ਕਿਸੇ ਵੀ ਤਰ੍ਹਾਂ ਦਾ ਲਾਂਭਾ ਨਾ ਆਵੇ। ਮੋਦਨ ਆਪਣੀ ਮਾਂ ਦੇ ਸੁਭਾਅ ਤੋਂ ਸਾਊ, ਮਾਨੇ ਦੀ ਸ਼ਾਗਿਰਦੀ ਵਿੱਚ ਸਿਆਣਾ ਤੇ ਆਪਣੇ ਕੰਮ ਦੀ ਲਗਨ ਵਿੱਚ ਮਾਹਰ ਕਿਰਾਂਦਾ ਹੋ ਗਿਆ ਸੀ। ਚੌੜੀ ਛਾਤੀ ਦੇ ਦੂਹਰੇ ਸਰੀਰ ਵਿੱਚ ਉਹ ਫੱਬਵਾਂ ਗੱਭਰੂ ਸੀ। ਪਿਛਲੇ ਚੇਤ ਤੋਂ ਉਸ ਨੂੰ 20ਵਾਂ ਸਾਲ ਲੱਗਾ ਹੋਇਆ ਸੀ। ਪਿਛਲੇ ਚੇਤ ਤੋਂ ਉਸ ਨੂੰ 22ਵਾਂ ਸਾਲ ਲੱਗਾ ਹੋਇਆ ਸੀ। ਉਹ ਪਹਿਲੀ ਤੱਕਣੀ ਵਿੱਚ ਸ਼ਾਇਦ ਸੋਹਣਾ ਨਹੀਂ ਸੀ ਲੱਗਦਾ, ਪਰ ਜਿਉਂ-ਜਿਉਂ ਉਸ ਨੂੰ ਕੰਮ ਵਿੱਚੋਂ ਵੇਖੋ, ਹਲਕਾ ਪਿੱਲਾ ਰੰਗ ਮਿੱਠੀ ਜਿਹੀ ਦਿਲਚਸਪੀ ਬਣ ਜਾਂਦਾ ਤੇ ਗੱਲਾਂ ਕਰਦਿਆਂ ਉਸ ਦੀ ਸੀਰਤ ਉੱਖੜ ਕੇ ਦਿਲ ਨੂੰ ਖਿੱਚ ਪਾਉਣ ਲੱਗ ਪੈਂਦੀ। ਅਸਲ ਵਿੱਚ ਉਸ ਦੀ ਚੰਗੀ ਸਿਹਤ ਅਜਿਹਾ ਰੂਪ ਸੀ, ਜਿਹੜੀ ਵੇਖਣ ਵਾਲੇ ਲਈ ਪ੍ਰਭਾਵ ਬਣ ਜਾਂਦੀ ਹੈ। ਧੰਤੋ ਨਵੇਂ ਆਏ ਪ੍ਰਾਹੁਣੇ ਨੂੰ ਖਾਮੋਸ਼ ਤੇ ਚੋਰ ਨਜ਼ਰਾਂ ਨਾਲ ਤਾੜ ਰਹੀ ਸੀ। 17 ਤੋਂ ਟੱਪ ਰਹੀ ਕੋਈ ਮੁਟਿਆਰ ਕਿਸੇ ਗੱਭਰੂ ਮੁੰਡੇ ਨੂੰ ਘਰਦਿਆਂ ਸਾਹਮਣੇ ਅੱਖਾਂ ਪਾੜ ਕੇ ਥੋੜ੍ਹਾ ਵੇਖ ਸਕਦੀ ਹੈ, ਜਦੋਂ ਕਿ ਉਹ ਕੁਮਾਰੀ ਤੇ ਆਉਣ ਵਾਲਾ ਓਪਰਾ ਮਰਦ ਵੀ ਹੋਵੇ। ਉਹ ਇਸ ਸਾਰੇ ਸਮੇਂ ਵਿਚਕਾਰ ਤਾੜਦੀ ਰਹੀ ਸੀ ਕਿ ਮੋਦਨ ਉਸ ਵੱਲ ਵੇਖਦਾ ਹੈ ਕਿ ਨਹੀਂ। ਮੋਦਨ ਨੇ ਪਲਕ ਉਸ ਨੂੰ ਵੇਖਿਆ ਜ਼ਰੂਰ ਸੀ, ਪਰ ਧੰਤੋ ਤੋਂ ਚੋਰੀ। ਮੁੜ ਉਸ ਆਪਣਾ ਧਿਆਨ ਵੱਟੀ ਰੱਖਿਆ। ਜਦ ਧੰਤੋ ਨੇ ਚਾਹ ਵਾਲੀ ਗੜਵੀ ਤੇ ਗਲਾਸ ਉਸ ਦੇ ਅੱਗੇ ਰੱਖਿਆ, ਉਸ ਉਦੋਂ ਵੀ ਨੀਵੀਂ ਨਹੀਂ ਸੀ ਚੁੱਕੀ।
ਇਹ ਸਾਊ ਨੀਵੀਂ ਤਾਪੀ ਦੀਆਂ ਨਜ਼ਰਾਂ ਵਿੱਚ ਇੱਕ ਅਨਮੋਲ ਸਚਿਆਰ ਬਣ ਗਈ। ਚਾਹ ਪੀ ਲੈਣ ਪਿੱਛੋਂ ਮੋਦਨ ਨੇ ਆਪਣੀਆਂ ਡੱਬੀਆਂ ਵਾਲੀ ਚਾਦਰ ਅਤੇ ਮਲਮਲ ਦੀ ਕਮੀਜ਼ ਲਾਹ ਕੇ ਰਸੋਈ ਵਾਲੇ ਬਾਹਰਲੇ ਕਿੱਲੇ ਲਟਕਾ ਦਿੱਤੀਆਂ ਤੇ ਉਹਨਾਂ ਉੱਤੇ ਆਪਣੀ ਸੰਤਰੀ ਪੱਗ ਲਟਕਾ ਦਿੱਤੀ। ਉਸ ਦੀ ਬਨੈਣ ਵਿੱਚ ਛਾਤੀ ਉੱਤੇ ਦੋ ਮੋਰਨੀਆਂ ਕੱਢੀਆਂ ਹੋਈਆਂ ਸਨ। ਜਿਉਂ ਹੀ ਧਾਂਤੋ ਦੀ ਨਜ਼ਰ ਮੋਦਨ ਦੇ ਗੋਂਦਵੇਂ ਡੌਲਿਆਂ ਅਤੇ ਛਾਤੀ ਦੀਆਂ ਮੋਰਨੀਆਂ ਉੱਤੇ ਪਈ, ਇੱਕ ਪਲ ਲਈ ਉਸ ਦੀਆਂ ਦੋਵੇਂ ਅੱਖਾਂ ਮੀਟੀਆਂ ਗਈਆਂ ਤੇ ਬੇਲੁੰਮੇ ਡੂੰਘੇ ਸਾਹ ਵਿੱਚ ਉਸ ਨੇ ਆਪਣਾ ਆਪ ਢਿੱਲਿਆਂ ਛੱਡ ਦਿੱਤਾ। ਉਸ ਲੰਘੇ ਸਿਆਲ ਇੱਕ ਸਰ੍ਹਾਣਾ ਕੱਢਿਆ ਸੀ, ਜਿਸ ਉੱਤੇ ਇਸ ਤਰ੍ਹਾਂ ਦੀਆਂ ਹੀ ਮੋਰਨੀਆਂ ਪਾਈਆਂ ਸਨ। ਉਸ ਨੂੰ ਇਉਂ ਜਾਪਿਆ ਜਿਵੇਂ ਉਹ ਸਰ੍ਹਾਣੇ ਵਾਲੀਆਂ ਮੋਰਨੀਆਂ ਹੀ ਮੋਦਨ ਦੀ ਬਨੈਣ ਉੱਤੇ ਜਾ ਚਿਪਕੀਆਂ ਹਨ। "ਬਾਬਾ, ਇਸ ਘਾਣੀ 'ਚ ਮੈਨੂੰ ਵੜਨ ਦੇ।" ਮੋਦਨ ਦੀ ਆਵਾਜ਼ ਨੇ ਧਾਂਤੋ ਦਾ ਵਿਸਮਾਦ ਮੋੜ ਦਿੱਤਾ। ਉਹ ਘਾਣੀ ਤੋਂ ਬਾਹਰ ਖਲੋਤਾ ਕਾਰੇ ਵੱਲ ਵੇਖ-ਵੇਖ ਮੁਸਕਾਈ ਜਾ ਰਿਹਾ ਸੀ। "ਓਏ ਮੁੰਡਿਆ!" ਕਾਰੇ ਦਾ ਸਾਹ ਹਫਿਆ ਹੋਇਆ ਸੀ, ਫਿਰ ਵੀ ਉਸ ਹਾਸੀ ਪੈਦਾ ਕਰਨ ਲਈ ਕਿਹਾ, "ਮੈਨੂੰ ਫੇਰ ਬਾਬਾ ਨਾ ਕਹਿ ਦੇਈਂ ਕਿਤੇ।" "ਕਿਉਂ ਬਾਬਾ?" "ਬਾਬਾ, ਫੇਰ ਬਾਬਾ। ਬੱਸ ਜੜ੍ਹ ਹੀ ਪੁੱਟ ਦਿੱਤੀ।" "ਕਿਉਂ, ਹੁਣ ਤੈਨੂੰ ਛੁਹਾਰੇ ਮੁੜਦੇ ਐ?" ਕਾਰੀਗਰ ਤਾਰੇ ਨੇ ਕਾਰੇ ਨੂੰ ਚੋਟ ਮਾਰੀ। ਉਹ ਨੀਂਹ ਉੱਤੇ ਬੈਠਾ ਗਾਰਾ ਮੰਗ ਰਿਹਾ ਸੀ। "ਅਸੀਂ ਤਾਂ ਉਮੀਦਵਾਰਾਂ 'ਚ ਹਾਂ, ਜੇ ਕੋਈ ਬੌੜੇ ਈ ਨਾ, ਸਾਡਾ ਕੀ ਕਸੂਰ?" ਕਾਰੇ ਦੀ ਇਸ ਗੱਲ 'ਤੇ ਹਾਸਾ ਸਾਰੇ ਵਿਹੜੇ ਵਿੱਚ ਖਿੱਲਰ ਗਿਆ। ਮੋਦਨ ਨੇ ਮਨ ਵਿੱਚ ਸੋਚਿਆ, ਵਾਹਵਾ ਦਿਨ ਲੰਘ ਜਾਣਗੇ। ਕਾਮਯਾਬੀ ਲਈ ਜਿੱਥੇ ਬਲ, ਛੇਤੀ ਤੇ ਹੁਸ਼ਿਆਰੀ ਲੋੜੀਂਦੀਆਂ ਹਨ, ਉੱਥੇ ਦਿਲਚਸਪੀ ਘੱਟ ਮਹਾਨਤਾ ਨਹੀਂ ਰੱਖਦੀ। ਫੀਲੇ ਨੇ ਨੀਂਹ ਰੱਖਣ ਸਮੇਂ ਤਾਰੇ ਅੱਗੇ ਗੁੜ ਦੀ ਥਾਲੀ ਲਿਆ ਰੱਖੀ। ਉਸ ਸਾਰਿਆਂ ਨੂੰ ਰੋੜੀ-ਰੋੜੀ ਵੰਡ ਦਿੱਤਾ ਤੇ ਆਪਣਾ ਹਿੱਸਾ ਰੱਖ ਕੇ ਥਾਲੀ ਮੋੜ ਦਿੱਤੀ। "ਚਾਚੀ, ਤੂੰ ਚਾਹ ਵਾਲਾ ਪਤੀਲਾ ਚੁੱਲ੍ਹੇ 'ਤੇ ਹੀ ਰੱਖ।" ਤਾਰੇ ਨੇ ਤਾਪੀ ਨੂੰ ਤਿੱਖੇ ਬੋਲ ਨਾਲ ਹਲੂਣਿਆ ਤੇ ਫੇਰ ਉਸ ਕੰਮ ਵਾਲੇ ਬੰਦਿਆਂ ਵੱਲ ਮੂੰਹ ਘੁਮਾਇਆ। "ਤੁਸੀਂ ਬਾਈ ਹੁਣ ਢਿੱਲੇ ਨਾ ਪਵੋ। ਗਾਰੇ ਵਾਲਿਆ, ਬਾਈ ਜਵਾਨਾ, ਗਾਰਾ, ਗਾਰਾ।" ਉਸ ਕਾਂਢੀ ਇੱਟਾਂ ਉੱਤੇ ਖੜਕਾਈ। "ਇਉਂ ਮੰਗਦਾ ਏ ਜਿਵੇਂ ਖਾਣਾ ਹੁੰਦਾ ਏ।" ਕਾਰੇ ਤੋਂ ਆਖਣੋਂ ਨਾ ਰਹਿ ਗਿਆ ਤੇ ਹਾਸੇ ਦੀ ਪੰਡ ਫੇਰ ਇੱਕ ਵਾਰ ਖੁੱਲ੍ਹ ਗਈ। "ਬੁੜ੍ਹਿਆ, ਤੇਰੀ ਵੀ ਸਾਹਲ ਲਾਹੁਣ ਵਾਲੀ ਏ। ਤੇਰੇ ਤੋਂ ਫੱਬਵਾਂ ਉੱਤਰ ਨਾ ਸਰਿਆ।" ਤਾਰੇ ਤੋਂ ਫੱਬਵਾਂ ਉੱਤਰ ਨਾ ਸਰਿਆ। "ਮਿਸਤਰੀ ਜੀ।" ਮੋਦਨ ਨੇ ਤਾਰੇ ਦਾ ਧਿਆਨ ਆਪਣੇ ਵੱਲ ਖਿੱਚਿਆ, "ਤੁਸੀਂ ਇਹਨਾਂ ਦੋਹਾਂ ਨੂੰ ਇੱਟਾਂ ਉੱਤੇ ਲਾ ਦੇਵੋ। ਮੈਂ ਗਾਰਾ ਬਣਾਵਾਂਗਾ ਵੀ ਤੇ ਕੜਾਹੀ ਤੁਹਾਡੀ ਨੀਂਹ ਉੱਤੇ ਵੀ ਆਵੇਗੀ।" "ਗੁਰਮੁਖਾ, ਗਾਰਾ ਤੇਰੇ ਕੋਲੋਂ ਦਿੱਤਾ ਨਹੀਂ ਜਾਣਾ। ਇਹ ਦੋ ਆਦਮੀਆਂ ਦਾ ਕੰਮ ਐ।" ਮਿਸਤਰੀ ਨੇ ਮੋਦਨ ਨੂੰ ਇੱਕ ਤਰ੍ਹਾਂ ਜਰਕਾਉਣਾ ਚਾਹਿਆ। "ਗਾਰੇ ਦੀ ਗੱਲ ਛੱਡੋ ਮਿਸਤਰੀ ਜੀ, ਅਸੀਂ ਉਸ ਜਾਤ ਵਿੱਚੋਂ ਹਾਂ ਜਿਨ੍ਹਾਂ ਅੱਗੇ ਪਾਂਡੋ ਵੀ ਪਾਣੀ ਭਰ ਜਾਂਦੀ ਐ।
ਮੋਦਨ ਦੀ ਇਸ ਗੱਲ ਨਾਲ ਫੀਲੇ ਨੂੰ ਵੀ ਅਕੜੇਵਾਂ ਆ ਗਿਆ। "ਅੱਛਾ, ਵੇਖਾਂਗੇ ਤਿਲਾਂ 'ਚ ਤੇਲ ਕਿੰਨਾ ਕੁ ਐ। ਮਿਸਤਰੀ ਜੀ, ਤੁਹਾਡੀ ਦਇਆ ਚਾਹੀਦੀ ਐ, ਕੰਮ ਵੱਲੋਂ ਵੀ ਬੰਦਾ ਕਦੇ ਹਾਰਿਆ ਏ?" ਮੋਦਨ ਨੇ ਇਹ ਗੱਲ ਸੁਭਾਵਿਕ ਹੀ ਆਖੀ ਸੀ, ਪਰ ਚੁੱਲ੍ਹੇ ਅੱਗੇ ਆਲੂ ਚੀਰਦੀ ਧੰਤੋ ਨੇ ਸਮਝਿਆ, ਮੈਨੂੰ ਲਾ ਕੇ ਕਹੀ ਐ। ਉਹ ਚਰਕੋਣੀ ਮੋਦਨ ਦੀਆਂ ਗੱਲਾਂ ਵਿੱਚ ਕੰਨ ਰੱਖੀ ਆ ਰਹੀ ਸੀ। ਉਸ ਅੱਖਾਂ ਮੀਟਦਿਆਂ ਅੰਦਰ ਨੂੰ ਸਾਹ ਖਿੱਚਿਆ, ਜਿਵੇਂ ਉਸ ਦਾ ਆਪਣਾ ਆਪ ਘੁੱਟਿਆ ਗਿਆ ਸੀ। ਧੰਤੋ, ਤੜਕਾ ਸੜਦਾ ਏ। ਜੇ ਉਸ ਦੀ ਮਾਂ ਉਸ ਨੂੰ ਸੁਚੇਤ ਨਾ ਕਰਦੀ, ਹੋ ਸਕਦਾ ਸੀ ਉਹ ਜ਼ੁਲੇਖਾ ਵਾਂਗ ਆਪਣਾ ਹੱਥ ਹੀ ਕੱਟ ਲੈਂਦੀ। ਉਸ ਛੋਹਲੀ ਨਾਲ ਕਰਦ ਰੱਖ ਕੇ ਪਤੀਲੇ ਵਿੱਚ ਕੜਛੀ ਫੇਰੀ ਅਤੇ ਕੁੰਡੀ ਦਾ ਮਸਾਲਾ ਪਤੀਲੇ ਵਿੱਚ ਉਲਟਾ ਦਿੱਤਾ। ਸੜਦੇ ਘਿਓ ਅਤੇ ਮਸਾਲੇ ਦੀ ਸੁਗੰਧੀ ਨੇ ਮੋਦਨ ਦੀਆਂ ਨਾਸਾਂ ਵਿੱਚ ਜਲੂਣ ਛੇੜ ਦਿੱਤੀ। ਇੱਕ ਮੁਸਕਾਨ ਨਾਲ ਉਹ ਗੋਰਾ ਸੂਹਾ ਹੋ ਗਿਆ। ਇੱਕ ਧੜਕਣ ਉਸ ਦੇ ਪੈਰਾਂ ਦੀਆਂ ਤਲੀਆਂ ਤੱਕ ਉਤਰ ਗਈ। ਮੋਦਨ ਦੀ ਸੀਰਤ ਸੰਗ ਤੇ ਸਿਆਣਪ ਦੀ ਸਾਂਝ ਦਾ ਗੰਭੀਰ ਸੁਰ ਸੀ, ਜਿਸ ਵਿੱਚ ਡਿੱਗਾ ਮਾਮੂਲੀ ਇੱਟ-ਵੱਟਾ ਉਸ ਦੀ ਅਡੋਲਤਾ ਭੰਗ ਕਰ ਸਕਦਾ ਸੀ। ਜੇ ਵਿਸਰ ਬੋਲ ਕੁਝ ਆਉਂਦਾ ਵੀ ਏ, ਉਹ ਉਸ ਦੇ ਕੰਮ ਵਿੱਚ ਸੁਖਾਲਿਆਂ ਹੀ ਸਮੋਇਆ ਜਾਂਦਾ, ਕਿਉਂਕਿ ਉਹ ਕਹੀ ਛੱਡਦਾ ਸੀ ਤਾਂ ਕੜਾਹੀ ਚੁੱਕ ਲੈਂਦਾ ਸੀ, ਕੜਾਹੀ ਰੱਖਦਾ ਸੀ ਤੇ ਕਹੀ ਫੜ ਲੈਂਦਾ ਸੀ। ਕੰਮ ਜਿੱਥੇ ਜ਼ਿੰਦਗੀ ਪੈਦਾ ਕਰਦਾ ਹੈ, ਪਾਲਦਾ ਹੈ, ਉੱਥੇ ਉਹਦੇ ਭੇਤਾਂ ਨੂੰ ਆਪਣੀ ਬੁੱਕਲ ਵਿੱਚ ਸਮਾ ਲੈਂਦਾ ਹੈ ਅਤੇ ਜ਼ਿੰਦਗੀ ਦਾ ਹਰ ਤਰ੍ਹਾਂ ਦਾ ਰਖਵਾਲਾ ਬਣਦਾ ਹੈ। ਮੋਦਨ ਨੇ ਗਾਰੇ ਵਾਲੀ ਕੜਾਹੀ ਕਾਰੀਗਰ ਦੇ ਅੱਗੇ ਰੱਖਦਿਆਂ ਪੁੱਛਿਆ, "ਮਿਸਤਰੀ ਜੀ, ਦਿਹਾੜੀ 'ਚ ਕਿੰਨੀਆਂ ਕੁ ਇੱਟਾਂ ਲਾ ਦੇਵੋਗੇ?" "ਇੱਟਾਂ?" ਤਾਰੇ ਨੇ ਇੱਕ ਪਲ ਕੰਮ ਰੋਕ ਕੇ ਕਾਂਡੀ ਇੱਟ ਉੱਤੇ ਠਕੋਰੀ। "ਜੇ ਆਪਣੀ ਆਈ 'ਤੇ ਆ ਜਾਵਾਂ, ਆਥਣ ਨੂੰ ਲਾਲ ਕਿਲ੍ਹਾ ਉਸਾਰ ਦਿਆਂ।" ਉਸ ਨੂੰ ਆਪਣੀ ਹਿੰਮਤ ਉੱਤੇ ਬੜਾ ਗਰਬ ਸੀ। "ਜੇ ਆਪਣੀ ਆਈ 'ਤੇ ਨਾ ਆਵੇਂ, ਫਿਰ ਤਾਂ ਫਲੀ ਨਹੀਂ ਭੰਨਦਾ।" ਕਾਰੇ ਨੇ ਢੇਰ ਵਿੱਚੋਂ ਇੱਟਾਂ ਖਿੱਚਦਿਆਂ ਵਿਅੰਗ ਕੀਤਾ। "ਜੇਹਾ ਤੇਰਾ ਲੂਣ-ਪਾਣੀ, ਤੇਹਾ ਸਾਡਾ ਕੰਮ ਜਾਣੇ। ਆਪਾਂ ਤਾਂ ਸੱਚੀ ਜਾਣਦੇ ਆਂ।" ਤਾਰੇ ਨੇ ਕੜਾਹੀ ਵਿਹਲੀ ਕਰਕੇ ਮੋਦਨ ਅੱਗੇ ਸੁੱਟ ਦਿੱਤੀ। "ਕਣੀ-ਮਕਣੀ ਦਾ ਕੰਮ ਏ, ਕੋਠਾ ਛੇਤੀ ਪਾ ਦਿਓ।" ਫੀਲੇ ਨੇ ਕਿਹਾ। "ਫੀਲਬਣਾ, ਆਹ ਕੰਧ ਤਾਂ ਅੱਜ ਹੀ ਸਤੀਰੀਆਂ ਤੱਕ ਜਾਂਦੀ ਵੇਖੀਂ।" ਤਾਰੇ ਵਿੱਚ ਇੱਕ ਫੁਰਤੀ ਉੱਠ ਖਲੋਤੀ ਸੀ। "ਵਿੱਢ ਤੁਸੀਂ ਲਾਈ ਬੈਠੇ ਓ ਵੱਡਾ ਤੇ ਸਮਾਨ ਮੈਨੂੰ ਥੋੜ੍ਹਾ ਦੀਂਹਦਾ ਏ। ਇੱਟਾਂ ਥੋਡੀਆਂ ਥੁੜ ਜਾਣਗੀਆਂ, ਸੀਮਿੰਟ ਸਾਰਾ ਬਾਰੀਆਂ ਤੇ ਉਹਨਾਂ ਦੇ ਲੈਂਟਰਾਂ ਵਿੱਚ ਪੈ ਜਾਣਾ ਏ। ਬਾਲੇ ਤੇ ਟਾਈਲਾਂ ਲਿਆਉਣ ਵਾਲੀਆਂ ਹਨ। ਕੋਈ ਨਹੀਂ, ਹੌਲੀ-ਹੌਲੀ ਸਭ ਕੁਝ ਆ ਜਾਵੇਗਾ।" ਕਾਰੇ ਨੇ ਆਪਣੇ ਲਾਲ ਸੂਹੇ ਹੱਥਾਂ ਵੱਲ ਦੇਖਿਆ, ਜਿਨ੍ਹਾਂ ਨੂੰ ਇੱਟਾਂ ਨੇ ਵੱਢ ਸੁੱਟਿਆ ਸੀ। "ਤੁਸੀਂ ਤਾਂ ਦੋਵੇਂ ਬਿਮਾਰੀਆਂ ਈ ਜੁੜੀਆਂ ਓ। ਬੰਦਾ ਮੇਰੇ ਮੋਦਨ ਪਸੰਦ ਐ, ਜਿਹੜਾ ਗਾਰਾ ਥੁੜਨ ਨਹੀਂ ਦਿੰਦਾ। ਤੁਸੀਂ ਦੋ ਜਾਣੇ ਇੱਟਾਂ ਵੀ ਨਹੀਂ ਫੜਾ ਸਕਦੇ।" ਤਾਰਾ ਸਾਹਿਲ ਲਾ ਕੇ ਕੰਧ ਤੇ ਰਦਿਆਂ ਵਿੱਚ ਵਲ-ਵਿੰਗ ਟਕੋਰਨ ਲੱਗ ਪਿਆ। ਜਿਉਂ ਹੀ ਮੋਦਨ ਵਿਹਲਾ ਹੁੰਦਾ, ਨੀਂਹ ਉੱਤੇ ਇੱਟਾਂ ਦਾ ਢੇਰ ਲਾ ਦਿੰਦਾ ਏ। ਮੋਦਨ ਸਾਰੇ ਕੰਮ ਨੂੰ ਖਿੱਚੀ ਫਿਰਦਾ ਏ।
ਉਹਦੇ ਕੰਮ ਉੱਤੇ ਸਾਰੇ ਪ੍ਰਸੰਨ ਸਨ, ਪਰ ਤਾਪੀ ਨੂੰ ਮੁੰਡਾ ਸੋਨੇ ਦੀ ਖੁੰਢਰ ਜਾਪਦਾ ਸੀ। ਘਰ ਬਣਾਉਣ ਦੇ ਦਿਨਾਂ ਵਿੱਚ ਧੰਤੋ ਨੂੰ ਭੱਠੀ ਤਪਾਉਣ ਦੀ ਵਿਹਲ ਹੀ ਨਹੀਂ ਮਿਲਦੀ ਸੀ। ਹੁਣ ਉਹਨਾਂ ਕੋਲੋਂ ਚੁੱਲ੍ਹੇ-ਚੌਂਕੇ ਦਾ ਕੰਮ ਹੀ ਨਹੀਂ ਸੀ ਮੁੱਕਦਾ। ਮੱਝ ਵੀ ਸੂ ਪਈ ਸੀ। ਉਸ ਨੂੰ ਲੇਟੀ ਧਰਨੀ ਪੈਂਦੀ ਸੀ ਅਤੇ ਹੋਰ ਓੜ-ਫੋੜ ਕਰਨਾ ਪੈਂਦਾ। ਜੇ ਵਿੱਚੋਂ ਪੋਲ ਮਿਲੇ ਤਦ ਮੋਦਨ ਦੀ ਘਾਣੀ ਲਈ ਬਾਹਰੋਂ ਪਾਣੀ ਵੀ ਢੋਣਾ ਪੈਂਦਾ ਸੀ। ਇੱਕ ਸ਼ਾਮ ਢਲ ਰਹੀ ਸੀ ਤੇ ਉਹ ਪਾਣੀ ਦਾ ਘੜਾ ਚੁੱਕੀ ਆ ਰਹੀ ਸੀ, ਜਦੋਂ ਉਸ ਨੂੰ ਚਾਦਰ ਰੰਬਾ ਚੁੱਕੀ ਆਉਂਦੀ ਬੀਰੋ ਮਿਲ ਪਈ। "ਖੁਸ਼ੀ ਮੜਕਣ ਨਾਲ ਪੈਰ ਚੁੱਕ-ਚੁੱਕ ਵਿਖਾ।" "ਮੈਨੂੰ ਪਤਾ ਏ, ਘੜਾ ਚੁੱਕ ਕੇ ਵੀ ਧਰਤੀ 'ਤੇ ਤੇਰਾ ਪੈਰ ਨਹੀਂ ਲੱਗਦਾ।" ਬੀਰੋ ਪੈਂਦੀ ਸੱਟੇ ਹੀ ਧੰਤੋ ਉੱਤੇ ਵਰ੍ਹ ਪਈ। "ਕਿਉਂ, ਸੁੱਖ ਤਾਂ ਹੈ?" ਧੰਤੋ ਦੀ ਅੰਦਰੋਂ ਛਾਤੀ ਧੜਕਣ ਲੱਗ ਪਈ। "ਉਹ ਤੋਤਾ ਕਿੱਥੋਂ ਫੜਿਆ ਈ?" "ਕਿਹੜਾ ਤੇਰਾ ਤੋਤਾ?" ਧੰਤੋ ਇੱਕਦਮ ਸੰਭਲ ਕੇ ਸੰਜੀਦਾ ਹੋ ਗਈ। "ਜਿਹੜਾ ਨਿੱਤ ਆਥਣ ਨੂੰ ਚੂਰੀ ਮੰਗਦਾ ਏ।" ਬੀਰੋ ਧੰਤੋ ਦੇ ਨਾਲ-ਨਾਲ ਤੁਰੀ ਆ ਰਹੀ ਸੀ। "ਕਿਹੜਾ ਤੇਰਾ ਤਗੜਾ ਨੀ?" ਧੰਤੋ ਜਾਣ ਕੇ ਮੀਸਣੀ ਬਣੀ ਹੋਈ ਸੀ। "ਔਹ ਜਿਹੜਾ ਘਾਣੀ ਵਿੱਚ ਉੱਲੂ ਬਣਿਆ ਏ।" ਬੀਰੋ ਨੇ ਦੰਦ ਕੱਢਦਿਆਂ ਧੰਤੋ ਨੂੰ ਅੱਖ ਮਾਰੀ। "ਅੰਨ੍ਹੀ, ਜਾ ਪਰ੍ਹੇ। ਉਹ ਤਾਂ ਚਾਚੇ ਦੀ ਸਾਲੀ ਦਾ ਮੁੰਡਾ ਏ। ਚਾਚੇ ਨੇ ਉਸ ਨੂੰ ਘਰ ਪਵਾਉਣ ਲਈ ਘੱਲਿਆ ਏ।" ਧੰਤੋ ਨੇ ਬੀਰੋ ਅੱਗੇ ਸੱਚ-ਸੱਚ ਦੱਸਦਿਆਂ ਵੀ ਦਿਲ ਦੀ ਅਸਲ ਧੜਕਣ ਲੁਕੋ ਲਈ। "ਤੂੰ ਵੀ ਆਪਣਾ ਘਰ ਵਸਾਉਣ ਲਈ ਪਸੰਦ ਕਰ ਲੈ।" ਬੀਰੋ ਦੀਆਂ ਅੱਜ ਚਿੜ ਮੱਚੀਆਂ ਸਨ। ਅੱਗੇ ਉਸ ਨੂੰ ਧੰਤੋ ਮਨਮਰਜ਼ੀ ਦੀਆਂ ਠੋਕਰਾਂ ਮਾਰ ਲੈਂਦੀ ਸੀ ਤੇ ਉਹ ਅੰਨ੍ਹੀ ਦੇ ਥੇਹ ਕੁਝ ਕਹਿਣ ਜੋਗੀ ਨਹੀਂ ਸੀ ਰਹਿੰਦੀ। ਧੰਤੋ ਨੇ ਘੜਾ ਪਾਣੀ ਵਿੱਚ ਉਲਟਾ ਦਿੱਤਾ ਅਤੇ ਮੋਦਨ ਨੇ ਨਵੀਂ ਮਿੱਟੀ ਰਲਾਉਣੀ ਸ਼ੁਰੂ ਕਰ ਦਿੱਤੀ। ਬੀਰੋ ਧੰਤੋ ਕੋਲ ਮੱਝ ਦੀ ਸੱਖਣੀ ਖੁਰਲੀ ਉੱਤੇ ਬਹਿ ਗਈ। ਮੋਦਨ ਨੂੰ ਵੇਖ ਕੇ ਬੀਰੋ ਨੂੰ ਉੱਚੜ ਪੈੜੀਆਂ ਲੱਗ ਗਈਆਂ। ਕੁਦਰਤੀ ਅੱਜ ਫੀਲਾ ਅਗਲੀਆਂ ਦੋ ਬਾਰੀਆਂ ਦਾ ਲੋਹਾ ਲੈਣ ਲਈ ਸ਼ਹਿਰ ਤੁਰ ਗਿਆ ਸੀ ਅਤੇ ਤਾਪੀ ਮਸ਼ੀਨ ਤੋਂ ਆਟਾ ਪਿਹਾਉਣ ਗਈ ਹੋਈ ਸੀ। ਬਾਕੀ ਐਰੇ-ਵਗੈਰਿਆਂ ਨੂੰ ਬੀਰੋ ਟਿੱਚ ਸਮਝਦੀ ਸੀ। "ਮੈਂ ਤੈਨੂੰ ਕੱਚਾ-ਪੱਕਾ ਟੋਹ ਕੇ ਵਿਖਾਵਾਂ।" ਬੀਰੋ ਨੇ ਸਾਰਿਆਂ ਦੀ ਅੱਖ ਬਚਾ ਕੇ ਅਤੇ ਧੰਤੋ ਦੇ ਰੋਕਦਿਆਂ-ਰੋਕਦਿਆਂ ਮੋਦਨ ਦੇ ਮਿੱਟੀ ਦੀ ਰੋੜੀ ਖਿੱਚ ਮਾਰੀ। ਮੋਦਨ ਨੇ ਦੰਦ ਕੱਢੀ ਆਉਂਦੀ ਬੀਰੋ ਨੂੰ ਪਹਿਲਾਂ ਹੀ ਤਾੜ ਲਿਆ ਸੀ ਤੇ ਇਹ ਰੋੜੀ ਵੀ ਉਹ ਉਸ ਦੀ ਬਰਕਤ ਹੀ ਸਮਝੀ, ਕਿਉਂਕਿ ਧੰਤੋ ਨੇ 4 ਦਿਨਾਂ ਤੋਂ ਇੱਕ ਵੀ ਹੋਛੀ ਹਰਕਤ ਨਹੀਂ ਕੀਤੀ ਸੀ। ਉਸ ਰੋੜੀ ਦੀ ਪੀੜ ਸਹਿ ਲਈ ਅਤੇ ਉਹਨਾਂ ਨੂੰ ਕੁਝ ਸਮਝਣ ਦਾ ਮੌਕਾ ਹੀ ਨਾ ਦਿੱਤਾ। ਪਰ ਬੀਰੋ ਦਾ ਤਾਂ ਉਸ ਦੀ ਵੱਟੀ ਚੁੱਪ ਵੇਖ ਕੇ ਇੱਕ ਤਰ੍ਹਾਂ ਮੂੰਹ ਵੀ ਪਾਟ ਪਿਆ ਸੀ। ਉਸ ਬੁੱਲ੍ਹ ਬਟੇਰਦਿਆਂ ਧੰਤੋ ਨੂੰ ਇਸ ਤਰ੍ਹਾਂ ਆਖਿਆ ਕਿ ਮੋਦਨ ਵੀ ਸੁਣ ਲਵੇ। "ਬੱਸ ਨਿਰਾ ਸਿੱਧਰਾ ਏ, ਜਿੰਨਾ ਪਾਣੀ ਪਾਵੇਂਗੀ ਖੋਤੇ ਵਾਂਗ ਓਨਾ ਹੀ ਚੁੱਕ ਲਵੇਗਾ। ਕਿਉਂ ਭੌਂਕਦੀ ਐਂ ਕਮਜ਼ਾਤੇ?" ਧੰਤੋ ਅੱਗੇ ਹੋ ਕੇ ਉਸ ਦੇ ਮੂੰਹ ਵਿੱਚ ਹੱਥ ਦੇ ਰਹੀ ਸੀ ਤੇ ਵਾਸਤੇ ਦੇ ਰਹੀ ਸੀ। "ਬਾਬਾ ਚੁੱਪ ਕਰ ਨੌੜੀਏ।"
ਕਿਉਂ ਗੁੱਤ ਪਟਵਾਉਣੀ ਏਂ ਤੂੰ?" ਮੋਦਨ ਨੇ ਧੰਤੋ ਦੀ ਕੋਈ ਗੱਲ ਨਹੀਂ ਸੁਣੀ ਸੀ, ਪਰ ਬੀਰੋ ਦੀ ਗੱਲ ਕਾਲਜੇ ਛੁਰੀ ਹੋ ਗਈ। ਉਸ ਪਾਣੀ ਵਿੱਚੋਂ ਨਿਕਲ ਕੇ ਕਹੀ ਪੀਣ ਪਰਨੇ ਮਾਰੀ ਤਾਂ ਉਹ ਜੋ ਸਮਝਿਆ ਜਾਵੇ ਕਹੀ ਨਾਲੋਂ ਲਿੱਬੜੀ ਮਿੱਟੀ ਝਾੜ ਰਿਹਾ ਸੀ। ਉਸ ਸਾਵਧਾਨੀ ਵਰਤਦਿਆਂ ਪੱਕਾ ਰੋੜਾ ਬੀਰੋ ਦੇ ਪੈਰਾਂ ਵਿੱਚ ਵਗਾਹ ਮਾਰਿਆ ਤੇ ਨਾਲ ਹੀ ਉਸ ਸਹਿਜ ਨਾਲ ਕਿਹਾ, "ਅਗਲੀ ਰੋੜੀ ਨਾਲ ਗਲੀ ਨਹੀਂ ਹੋਈ ਸੀ।" ਬੀਰੋ ਨੇ ਧੰਤੋ ਦੇ ਮੋਢਿਆਂ ਉੱਤੇ ਥੱਪਾ ਮਾਰਿਆ, "ਜਾ ਭੈਣੇ, ਇਹ ਉਰਦੂ ਦੀਆਂ ਸਭ ਜਮਾਤਾਂ ਪਾਸ ਐ। ਵੇਖਣ ਵਿੱਚ ਭਲਾ ਮਾਣਸ ਦੀਂਹਦਾ ਏ, ਪਰ ਵਿੱਚੋਂ ਪੂਰਾ ਮੀਸਣਾ ਏ।" "ਨੀ ਤੂੰ ਮਰੇਂ ਬੀਰੋ, ਭਰਾਵਾਂ ਪਿੱਟੀਏ, ਕਿਉਂ ਤੇਰੇ ਦਿਮਾਗ਼ ਵਿੱਚ ਨਹੀਂ ਵੜਦੀ?" ਧੰਤੋ ਨੇ ਸਿਰ ਵਾਲਾ ਇੰਨੂੰ ਬੀਰੋ ਦੇ ਮੂੰਹ ਉੱਤੇ ਮਾਰਿਆ ਤੇ ਬਾਹਰ ਨੂੰ ਧੱਕਾ ਦੇ ਦਿੱਤਾ। "ਨੀ ਵੇਖ ਤਾਂ ਲੈਣ ਦੇ ਵੱਡੇ ਚਾਕ ਵਾਲੀਏ।" ਬੀਰੋ ਨਖ਼ਰੇ ਨਾਲ ਅੜ ਕੇ ਖਲੋ ਗਈ। "ਤੂੰ ਮਿਹਰ ਕਰਕੇ ਘਰੋਂ ਨਿਕਲ, ਕੋਈ ਚੰਦ ਚੜ੍ਹਾਵੇਂਗੀ। ਉਹ ਮਾਲ ਤੇਰਾ ਖਰਾ ਏ, ਸਹਿਜ ਪੱਕੇ ਖਾਈਂ।" ਬੀਰੋ ਨੇ ਪੁੱਠਾ ਰੰਬਾ ਆਪਣੇ ਹੱਥ ਉੱਤੇ ਮਾਰਿਆ ਅਤੇ ਇੱਕ ਵਾਰ ਮੋਦਨ ਨੂੰ ਨਜ਼ਰਾਂ ਗੱਡ ਕੇ ਵੇਖਿਆ, ਜਿਵੇਂ ਉਸ ਦੀ ਹੱਡੀ-ਹੱਡੀ ਟੋਹ ਲੈਣਾ ਚਾਹੁੰਦੀ ਸੀ। "ਨੀ ਕੁੱਤੀਏ, ਤੁਰ ਪਰ੍ਹੇ ਵੈਰਨੇ।" ਧੰਤੋ ਘੜਾ ਚੁੱਕ ਕੇ ਬਾਹਰ ਨੂੰ ਨਿਕਲ ਤੁਰੀ ਤੇ ਬੀਰੋ ਨੂੰ ਮਜਬੂਰਨ ਉਸ ਨਾਲ ਜਾਣਾ ਪਿਆ। ਪਰ ਉਸ ਜਾਂਦੀ-ਜਾਂਦੀ ਨੇ ਮੋਦਨ ਵੱਲ ਹੱਸ ਕੇ ਜੀਭ ਕੱਢ ਦਿੱਤੀ, ਜਿਸ ਨੂੰ ਤਾਰੇ ਨੇ ਅਚਾਨਕ ਵੇਖ ਲਿਆ ਅਤੇ ਪਾਇਲ ਉੱਤੋਂ ਕਾਂਡੀ ਖੜਕਾਉਂਦਿਆਂ ਖੰਗੂਰਾ ਮਾਰਿਆ। ਬੀਰੋ ਨੇ ਕੱਖ ਪਰਵਾਹ ਨਾ ਕਰਦਿਆਂ ਮੂੰਹ ਵੱਟ ਲਿਆ। ਉਹ ਇੰਨੀ ਕੁ ਦਲੇਰ ਅਤੇ ਖੁੱਲ੍ਹੀ ਸੀ ਕਿ ਉਸ ਲਈ ਅਜਿਹੇ ਤਰਖਾਣ ਜੁੱਤੀ ਦੇ ਯਾਦ ਨਹੀਂ ਸਨ। ਜਦੋਂ ਮੋਦਨ ਨੇ ਗਾਰੇ ਵਾਲੀ ਕੜਾਹੀ ਤਾਰੇ ਦੇ ਬਰਾਬਰ ਕੰਧ ਉੱਤੇ ਰੱਖੀ, ਉਹ ਭੂਰੀਆਂ ਮੁੱਛਾਂ ਵਿੱਚੋਂ ਹੱਸ ਪਿਆ ਤੇ ਅੱਗੇ-ਪਿੱਛੇ ਦੀ ਵਿੜਕ ਨਾਲ ਬੋਲਿਆ, "ਕਿਉਂ ਮੋਰਨੀ ਪਸੰਦ ਐ? ਇਹਦੀ ਜੱਟਾਂ ਦੇ ਮੁੰਡੇ ਨਾਲ ਕਾਹਨੀ ਜਾਹਨੀ ਏ। ਤੂੰ ਘਰ ਪਵਾਉਣਾ ਏ ਕਿ ਮੈਂ ਸਾਈਕਲ ਚੁੱਕਾਂ?" ਮੋਦਨ 4 ਦਿਨਾਂ ਵਿੱਚ ਹੀ ਤਾਰੇ ਨਾਲ ਖੁੱਲ੍ਹ ਗਿਆ ਸੀ। "ਤੂੰ ਜਾਨਾ ਏਂ ਤਾਂ ਕੰਮ ਯਾਰਾਂ ਨੇ ਵੀ ਨਹੀਂ ਕਰਨਾ। ਆਹ ਪਈ ਏ ਕਾਂਢੀ।" ਤਾਰੇ ਨੇ ਪਾਇਲ ਤੋਂ ਹੀ ਕਾਂਢੀ ਛੱਡ ਦਿੱਤੀ, ਜਿਹੜੀ ਕੋਢੇ ਹੋਏ ਕਾਰੇ ਦੇ ਗੰਜੇ ਸਿਰ ਵਿੱਚ ਵੱਜਦੀ-ਵੱਜਦੀ ਮਸੀਂ ਬਚੀ ਸੀ। ਕਾਰਾ ਹੇਠੋਂ ਇੱਕ ਤਰ੍ਹਾਂ ਚੀਕ ਪਿਆ, "ਓਏ, ਸੱਕ ਲਾਹ ਤਾਂ ਜਾਤੇ, ਵੱਢੇ ਗਏ ਸੀ ਸਾਰੇ ਈ।" ਕਾਰੇ ਨੇ ਸਿੱਧਾ ਹੋ ਕੇ ਆਖਿਆ, "ਨਾ ਨਾ, ਪਤੰਦਰ ਨੇ ਕੁਹਾੜੀ ਨਹੀਂ ਮਾਰਦਾ ਕੁਹਾੜੀ। ਬਾਬਾ, ਪਤਾ ਈ ਨਹੀਂ ਲੱਗਾ ਕਦੋਂ ਹੱਥੋਂ ਛੁੱਟ ਗਈ।" ਤਾਰਾ ਮੁਸਕੜੀਏਂ ਹੱਸੀ ਜਾ ਰਿਹਾ ਸੀ। "ਬਾਬਾ ਨਾ ਆਖੀਂ ਮੁੜ ਕੇ, ਕਾਂਢੀਆਂ ਭਾਵੇਂ ਦੋ ਮਾਰ ਲੈ। ਤੇਰਾ ਤਾਂ ਇੱਕ ਨਾਲ ਹੀ ਕੀਰਤਨ ਸੋਹਲਾ ਪੜ੍ਹਿਆ ਜਾਊ। ਸਾਲੇ ਕੱਛਾਂ ਵਾਲੇ ਕੀਰਤਨ ਸੋਹਲਾ ਪੜ੍ਹਨ ਨੂੰ ਕਿੰਨੇ ਤਿਆਰ ਰਹਿੰਦੇ ਆ। ਧੌਲੇ ਦਾ ਜੋ ਮਿਲਦਾ ਏ।" ਕਾਰਾ ਸਿੱਧੀਆਂ ਮਲਣ ਲੱਗ ਪਿਆ। "ਤਾਰਿਆ, ਤੈਨੂੰ ਕੱਛਾਂ ਵਾਲੇ ਕਿਉਂ ਆਖਦੇ ਐ?"
ਕੱਛਾਂ ਵਾਲੀ ਕਿਉਂ ਆਖਦੇ ਐ?" ਮੋਦਨ ਨੇ ਤਾਰੇ ਦੀਆਂ ਵਾਲਾਂ ਵਾਲੀ ਕੱਛ ਨੂੰ ਤਾੜਦਿਆਂ ਪੁੱਛਿਆ। "ਜੱਟ ਨੇ ਸਿੱਖੀ ਛੱਡ ਦਿੱਤੀ, ਅਸੀਂ ਸਾਂਭ ਲਈ। ਹੋਰ ਕੱਛ ਸਾਨੂੰ ਨਾਲ ਤਾਂ ਨਹੀਂ ਜੰਮੀ।" ਤਾਰੇ ਨੇ ਕਾਂਢੀ ਮੋਦਨ ਤੋਂ ਫੜ ਲਈ ਤੇ ਗੱਜ ਨਾਲ ਸਾਰਾ ਰਦਾ ਥਾਂ ਸਿਰ ਕਰਨ ਲੱਗ ਪਿਆ। ਕਾਰੇ ਨੇ ਮੋਦਨ ਦੇ ਕੰਨ ਵਿੱਚ ਇੱਕ ਫੂਕ ਮਾਰੀ ਤੇ ਮੋਦਨ ਨੇ ਹੱਸ ਕੇ ਤਾਰੇ ਨੂੰ ਪੁੱਛਿਆ, "ਤਾਰਿਆ, ਸਿੱਖ ਤਾਂ ਤੂੰ ਪੂਰਾ ਏਂ, ਸੁਣਿਆ ਏ ਗੇੜਾ ਹਰਜਾਨਾਂ ਦੇ ਵਿਹੜੇ ਵੀ ਮਾਰਦਾ ਏਂ?" "ਬੇਲੀਆ, ਕੰਮ ਕਰਨਾ ਤੇ ਰੋਟੀ ਖਾਣੀ ਏ। ਅੱਜ ਤੁਹਾਡੇ, ਕੱਲ੍ਹ ਨੂੰ ਕਿਸੇ ਹੋਰ ਦੇ। ਜਿਹੜਾ ਬਾਜ਼ ਮਾਰੇ ਹਾਜ਼ਰ।" ਤਾਰੇ ਨੇ ਜਾਣ ਕੇ ਗੱਲ ਨੂੰ ਟਾਲਣਾ ਚਾਹਿਆ। "ਸੁਣਿਆ ਏ ਲਾਲ ਜੁੱਤੀ ਦਾ ਮੇਚ ਦਿੱਤਾ ਏ ਵਿਹੜੇ?" ਕਾਰੇ ਤੋਂ ਆਖਣੋਂ ਨਾ ਰਹਿ ਗਿਆ। "ਉਹ ਬਾਬਾ ਤੇਰੇ ਵਾਸਤੇ ਤਿਆਰ ਹੁੰਦੀ ਐ।" ਤਾਰੇ ਨੇ ਕਾਰੇ ਦੀ ਜੁੱਤੀ ਉਸ ਨੂੰ ਹੀ ਮੋੜ ਦਿੱਤੀ। "ਤੈਨੂੰ ਅੱਗੇ ਆਖਿਆ ਸੀ ਜਾਤ, ਬਾਬਾ ਨਾ ਆਖੀਂ।" ਕਾਰੇ ਨੇ ਇੱਟ ਉਤਾਂਹ ਨੂੰ ਚਲਾ ਦਿੱਤੀ। ਤਾਰੇ ਨੇ ਇੱਟ ਬੋਚ ਕੇ ਕੰਧ ਉੱਤੇ ਰੱਖ ਲਈ। "ਤੂੰ ਕੁਝ ਗੱਲਾਂ ਵਲਦਰ ਕਰਦਾ ਏਂ ਬੁੜ੍ਹਿਆ।" ਤਾਰੇ ਨੇ ਇੱਕ ਚੋਟ ਹੋਰ ਜੜ ਦਿੱਤੀ। "ਸਾਹਿਬ ਆਂਹਦਾ ਸੀ, ਅਨਾੜੀਆਂ ਨਾਲ ਕੰਮ ਨਾ ਕਰੀਂ। ਨਾ-ਨਾ ਦੁਆਗਲੇ ਪਾਸਿਓਂ ਸੱਚੀਆਂ ਨੂੰ ਵਲਦਰ ਆਂਹਦਾ ਏ ਤੇ ਮੁੰਡਿਆਂ ਨੂੰ ਬੁੜ੍ਹੇ।" ਕਾਰੇ ਦੀ ਗੱਲ ਸੁਣ ਕੇ ਉਹਨਾਂ ਸਾਰਿਆਂ ਦਾ ਹਾਸਾ ਨਿਕਲ ਗਿਆ। "ਮੋਦਨ ਬੇਲੀਆ, ਕੋਠੇ ਪਾਏ ਅੰਤ ਨਹੀਂ, ਪਰ ਇਹੋ ਜਿਹੀਆਂ ਤੀਆਂ ਕਿਤੇ ਨਹੀਂ ਲੱਭਦੀਆਂ।" ਤਾਰੇ ਨੇ ਸੁਆਦ ਲੈਂਦਿਆਂ ਆਖਿਆ। "ਯਾਰ, ਤੇਰੇ ਸਾਥ ਨਾਲ ਦਿਨ ਟੁੱਟ ਗਏ, ਨਹੀਂ ਮੇਰਾ ਵੀ ਜੀਅ ਨਹੀਂ ਲੱਗਦਾ ਸੀ।" ਮੋਦਨ ਨੇ ਖਾਲੀ ਕੜਾਹੀ ਕੰਧ ਤੋਂ ਖਿੱਚ ਲਈ। "ਤੇਰਾ ਜੀਅ ਲਵਾਉਣ ਨੂੰ ਤਾਂ ਆਨਿਆਂ ਵਾਲੀ ਦੇ ਗੇੜੇ ਨਾਲ ਹੀ ਆ ਜਾਣਾ ਏ।" ਤਾਰੇ ਨੇ ਮੋਦਨ ਦੇ ਕੰਨ ਕੋਲੇ ਕਿਹਾ। "ਕੱਛਾਂ ਵਾਲਿਆ, ਹੁਣ ਤੂੰ ਮੇਰੇ ਨਾਲ ਵਲ-ਦਲ ਕਰਦਾ ਏਂ, ਚੰਗੀਆਂ ਗੱਲਾਂ ਨਹੀਂ ਤੇਰੇ ਵਾਸਤੇ।" ਇੰਨੀ ਆਖ ਕੇ ਉਹ ਆਪਣੀ ਘਾਣੀ ਵਿੱਚ ਮੁੜ ਆ ਵੜਿਆ। ਧੰਤੋ ਵੀ ਪਾਣੀ ਦਾ ਘੜਾ ਲੈ ਕੇ ਆ ਗਈ। ਉਸ ਪਾਣੀ ਉਲਟਾਂਦਿਆਂ ਪੁੱਛਿਆ, "ਬਾਈ, ਹੋਰ ਲਿਆਵਾਂ ਕਿ ਬੱਸ?" "ਬੱਸ।" ਪਤਾ ਨਹੀਂ ਮੋਦਨ ਦੇ ਮੂੰਹੋਂ ਕਦੋਂ ਬੱਸ ਨਿਕਲ ਗਿਆ, ਪਰ ਉਹ ਆਖਣਾ ਚਾਹੁੰਦਾ ਸੀ, "ਬੈਰਨੇ, ਤੂੰ ਤਾਂ ਬਾਈ ਨਾ ਆਖ।" ਬਾਈ ਸ਼ਬਦ ਉਸ ਦੇ ਦਿਲ ਛੇਲੇ ਵਾਂਗ ਖੁੱਭ ਗਿਆ ਅਤੇ ਇੱਕ ਪੀੜ ਨਾੜ-ਨਾੜ ਵਿੱਚ ਫਿਰ ਗਈ। ਧੰਤੋ ਨੇ ਜੇਰਾ ਕਰਕੇ ਕਈ ਵਾਰ ਮੋਦਨ ਨੂੰ ਪੂਰੀਆਂ ਅੱਖਾਂ ਨਾਲ ਵੇਖਣ ਦਾ ਯਤਨ ਕੀਤਾ, ਪਰ ਮੋਦਨ ਦੀਆਂ ਅੱਖਾਂ ਸਾਹਮਣੇ ਨਹੀਂ ਸਨ ਉੱਠਦੀਆਂ ਸਨ। ਧੰਤੋ ਨੂੰ ਮਨ ਹੀ ਮਨ ਬੜਾ ਗੁੱਸਾ ਚੜ੍ਹਦਾ, ਪਰ ਉਹ ਕੀ ਕਰ ਸਕਦੀ ਸੀ? ਅੱਜ ਬੀਰੋ ਦੀ ਛੇੜਖਾਨੀ ਉੱਤੇ ਉਹ ਅੰਦਰੋਂ ਬਹੁਤ ਪ੍ਰਸੰਨ ਸੀ। ਉਹ ਧੰਤੋ ਨੂੰ ਦਲੇਰੀ ਦੇ ਗਈ। ਕੰਮ ਹੁੰਦਾ ਰਹੇ, ਸਮਾਂ ਬੀਤਦਾ ਰਿਹਾ। ਉਹ ਇੱਕ ਦੂਜੇ ਨੂੰ ਚੋਰੀ-ਛਪੋਰੀ ਵੇਖਦੇ ਰਹੇ। ਕੰਨ ਪਤਲੇ ਕਰਕੇ ਦੂਰੋਂ ਹੀ ਇੱਕ ਦੂਜੇ ਦੇ ਦਿਲ ਦੀ ਧੜਕਣ ਸੁਣਨ ਦਾ ਯਤਨ ਕਰਦੇ, ਪਰ ਦਿਲ ਦੀ ਗੱਲ ਫੁੱਟ ਕੇ ਕਿਸੇ ਤੋਂ ਵੀ ਨਾ ਆਖੀ ਗਈ। ਧੰਨਵਾਦ।